Rozana Spokesman ਦੇਖ ਰਹੇ ਹੋ। ਖਬਰ ਜਲੰਧਰ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਇੱਕ ਘਰ ਦੇ ਵਿੱਚ ਲੱਖਾਂ ਦੀ ਚੋਰੀ ਹੋਈ ਹੈ। ਗਹਿਣੇ ਚੋਰੀ ਕਰ ਲਿੱਤੇ ਗਏ, ਘਰ ਦੇ ਵਿੱਚ ਲੱਗੀ ਐਲਈਡੀ ਚੋਰੀ ਕਰ ਲਿੱਤੀ ਗਈ ਔਰ ਅਲਮਾਰੀ ਦੇ ਵਿੱਚ ਪਿਆ ਕੈਸ਼ ਵੀ ਚੋਰੀ ਕਰਕੇ ਚੋਰ ਫਰਾਰ ਹੋ ਗਏ। ਤਾਂ ਤਸਵੀਰਾਂ ਤੁਹਾਡੇ ਨਾਲ ਅਸੀਂ ਜਲੰਧਰ ਤੋਂ ਸਾਂਝੀਆਂ ਕਰ ਰਹੇ ਹਾਂ। ਦਰਅਸਲ ਘਰ ਦੇ ਵਿੱਚ ਰਹਿ ਰਹੀ ਮਹਿਲਾ ਪੇਕੇ ਗਈ ਸੀ ਔਰ ਘਰ ਦੇ ਵਿੱਚ ਜਿਹੜਾ ਤਾਲਾ ਲਗਾ ਕੇ ਹਾਲਾਂਕਿ ਗਈ ਸੀ, ਘਰ ਬੰਦ ਪਿਆ ਸੀ ਔਰ ਮਗਰੋਂ ਚੋਰ ਜਿਹੜੇ ਨੇ ਘਰ ਦੇ ਵਿੱਚ ਦਾਖਲ ਹੁੰਦੇ ਨੇ ਔਰ ਉਹਨਾਂ ਵੱਲੋਂ ਘਰ ਦੇ ਵਿੱਚ ਲੱਗੀ ਜਿਹੜੀ ਬਾਰੀ ਹੈ, ਖਿੜਕੀ ਹੈ, ਉਸ ਨੂੰ ਤੋੜ ਕੇ ਅੰਦਰ ਦਾਖਲ ਹੁੰਦੇ ਨੇ ਔਰ ਉਸ ਤੋਂ ਬਾਅਦ ਇਸ ਚੋਰੀ ਦੀ ਘਟਨਾ ਨੂੰ ਅੰਜਾਮ ਦੇ ਕੇ ਰਫੂ ਚੱਕਰ ਹੋ ਜਾਂਦੇ ਨੇ ਔਰ ਮੌਕੇ ਤੇ ਪੁਲਿਸ ਵੀ ਪਹੁੰਚੀ ਹੈ। ਤਾਂ ਤਸਵੀਰਾਂ ਤੁਹਾਡੇ ਨਾਲ ਅਸੀਂ ਸਾਂਝੀਆਂ ਕਰ ਰਹੇ ਹਾਂ ਔਰ ਮਹਿਲਾ ਦਾ ਕਹਿਣਾ ਹੈ ਕਿ ਉਹ ਦੁਪਹਿਰ ਦੇ ਸਮੇਂ ਲੁਧਿਆਣੇ ਗਈ ਸੀ, ਆਪਣੇ ਪੇਕੇ ਗਈ ਸੀ ਔਰ ਜਿਹੜੀ ਉਸ ਦੀ ਧੀ ਹੈ ਉਹ ਟਿਊਸ਼ਨ ਪੜ੍ਹਨ ਦੇ ਲਈ ਗਈ ਸੀ। ਪਰ ਮਹਿਲਾ ਦਾ ਕਹਿਣਾ ਹੈ ਕਿ ਜਦੋਂ ਉਸ ਨੂੰ ਟਿਊਸ਼ਨ ਤੋਂ ਛੁੱਟੀ ਹੋਈ ਤਾਂ ਉਹ ਮੈਨੂੰ ਲੈਣ ਦੇ ਲਈ ਆਈ ਸੀ ਔਰ ਜਦੋਂ ਅਸੀਂ ਘਰ ਪਹੁੰਚੇ ਤਾਂ ਘਰ ਦੇ ਵਿੱਚ ਜਦੋਂ ਦੇਖਿਆ ਗਿਆ ਕਿ ਘਰ ਦੇ ਵਿੱਚ ਸਾਰਾ ਸਮਾਨ ਖਿਲਰਿਆ ਹੋਇਆ ਹੈ ਔਰ ਜਿਹੜੀ ਲੋਬੀ ਦੇ ਵਿੱਚ ਐਲਈਡੀ ਲੱਗੀ ਹੋਈ ਹੈ ਉਹ ਉੱਥੇ ਮੌਜੂਦ ਹੀ ਨਹੀਂ ਹੈ, ਜਿਸ ਤੋਂ ਬਾਅਦ ਘਰ ਦਾ ਸਮਾਨ ਜਿਹੜਾ ਦੇਖਿਆ ਜਾਂਦਾ ਹੈ ਕਿ ਘਰ ਦੇ ਵਿੱਚ ਕੀ ਕੀ ਚੋਰੀ ਹੋਇਆ ਤਾਂ ਮਹਿਲਾ ਦੇ ਹੋਸ਼ ਉੱਡ ਜਾਂਦੇ ਨੇ, ਕਿਉਂਕਿ ਇੱਕ ਐਲਈਡੀ ਚੋਰੀ ਕਰ ਲਿੱਤੀ ਗਈ, ਅਲਮਾਰੀ ਦੇ ਵਿੱਚ ਪਿਆ ਜਿਹੜਾ ਕੈਸ਼ ਸੀ ਉਹ ਚੋਰੀ ਕਰ ਲਿੱਤਾ ਗਿਆ ਔਰ ਲੱਖਾਂ ਦੇ ਜਿਹੜੇ ਗਹਿਣੇ ਸੀ ਉਹ ਵੀ ਚੋਰੀ ਕਰਕੇ ਚੋਰ ਰਫੂ ਚੱਕਰ ਹੋ ਗਏ। ਤਾਂ ਜਲੰਧਰ ਤੋਂ ਖਬਰ ਤੁਹਾਡੇ ਨਾਲ ਅਸੀਂ ਸਾਂਝੀ ਕਰ ਰਹੇ ਹਾਂ, ਜਿੱਥੇ ਇੱਕ ਮਹਿਲਾ ਆਪਣੇ ਪੇਕੇ ਗਈ ਸੀ ਔਰ ਉਸ ਦੀ ਧੀ ਟਿਊਸ਼ਨ ਪੜ੍ਹਨ ਦੇ ਲਈ ਗਈ ਸੀ, ਪਰ ਜਦੋਂ ਸ਼ਾਮ ਦੇ ਵੇਲੇ ਦੋਵੇਂ ਵਾਪਸ ਘਰ ਪਰਤੇ ਤਾਂ ਉਹਨਾਂ ਨੇ ਘਰ ਦੇ ਵਿੱਚ ਦੇਖਿਆ ਕਿ ਚੋਰੀ ਹੋ ਗਈ ਹੈ। ਚੋਰ ਜਿਹੜੇ ਨੇ ਘਰ ਦੇ ਵਿੱਚ ਲੱਗੀ ਬਾਰੀ ਨੂੰ ਤੋੜ ਕੇ ਅੰਦਰ ਦਾਖਲ ਹੁੰਦੇ ਨੇ ਔਰ ਚੋਰੀ ਦੀ ਘਟਨਾ ਨੂੰ ਅੰਜਾਮ ਦੇ ਕੇ ਰਫੂ ਚੱਕਰ ਹੋ ਜਾਂਦੇ ਨੇ। ਤਾਂ ਜਾਣਕਾਰੀ ਇਹ ਵੀ ਦੇ ਦਈਏ ਕਿ ਪੁਲਿਸ ਜਿਹੜੀ ਹੈ ਉਹ ਮੌਕੇ ਤੇ ਪਹੁੰਚੀ ਔਰ ਪੁਲਿਸ ਵੱਲੋਂ ਹੁਣ ਜਿਹੜੀ ਜਾਂਚ ਹੈ ਉਹ ਸ਼ੁਰੂ ਕਰ ਦਿੱਤੀ ਗਈ ਹੈ। ਜਿਹੜੇ ਆਲੇ ਦੁਆਲੇ ਦੇ ਸੀਸੀਟੀਵੀ ਨੇ ਉਹ ਖੰਗਾਲੇ ਜਾ ਰਹੇ ਨੇ ਔਰ ਪਤਾ ਕੀਤਾ ਜਾ ਰਿਹਾ ਹੈ ਕਿ ਇਹ ਜਿਹੜੇ ਚੋਰ ਸੀ ਇਹ ਕਿੰਨੀ ਇਹਨਾਂ ਦੀ ਗਿਣਤੀ ਸੀ, ਕਿੰਨੇ ਜਣੇ ਅੰਦਰ ਘਰ ਦੇ ਵਿੱਚ ਦਾਖਲ ਹੋਏ ਔਰ ਕਿੰਨੇ ਜਣਿਆਂ ਨੇ ਇਸ ਚੋਰੀ ਦੀ ਘਟਨਾ ਨੂੰ ਅੰਜਾਮ ਦਿੱਤਾ। ਤਾਂ ਤਸਵੀਰਾਂ ਤੁਹਾਡੇ ਨਾਲ ਅਸੀਂ ਜਲੰਧਰ ਤੋਂ ਸਾਂਝੀਆਂ ਕਰ ਰਹੇ ਹਾਂ, ਜਿੱਥੇ ਇੱਕ ਘਰ ਦੇ ਵਿੱਚ ਲੱਖਾਂ ਦੇ ਗਹਿਣੇ ਸਣੇ ਇੱਕ ਐਲਈਡੀ ਤੇ ਅਲਮਾਰੀ ਦੇ ਵਿੱਚ ਪਿਆ ਕੈਸ਼ ਚੋਰੀ ਹੋਇਆ ਹੈ।
ਹੋਇਆ ਕੁਛ ਨਹੀਂ, ਮੈਂ ਲੁਧਿਆਣਾ ਗਈ ਹੋਈ ਸੀ, ਮੇਰੇ ਮਾਇਕੇ ਉੱਥੇ ਹੈ।
ਜੀ।
ਔਰ ਮੇਰੀ ਬੇਟੀ ਤਿੰਨ ਵਜੇ ਟਿਊਸ਼ਨ ਗਈ ਹੈ ਲੌਕ ਕਰਕੇ।
ਜੀ ਜੀ।
ਅਸੀਂ ਸਾਢੇ ਸੱਤ ਵਜੇ ਮੈਂ ਆਪਣੀ ਬੇਟੀ ਨੂੰ ਕਿਹਾ ਸੀ ਕਿ ਮੈਨੂੰ ਤੂੰ ਮੇਨ ਰੋਡ ਤੋਂ, ਮਤਲਬ ਮੈਂ ਬਾਏ ਆਟੋ ਆਈ ਸੀ ਬੱਸ ਸਟੈਂਡ ਤੋਂ, ਤੇ ਮੈਂ ਕਿਹਾ ਸੀ ਮੈਨੂੰ ਮੇਨ ਰੋਡ ਤੋਂ ਲੈਂਦੀ ਜਾਈਂ ਤੂੰ।
ਜੀ। ਜੀ।
ਤਾਂ ਉਹ ਮੈਨੂੰ ਲੈ ਕੇ ਆਈ। ਅਸੀਂ ਮਤਲਬ ਐਂਟਰ ਇਕੱਠੇ ਹੀ ਹੋਏ ਆ ਘਰ, ਤੇ ਜਿੱਦਾਂ ਹੀ ਅਸੀਂ ਐਂਟਰ ਹੋਏ, ਲੌਬੀ ਦੇਖੀ, ਲੌਬੀ ਦਾ ਐਲਈਡੀ ਗਾਇਬ ਸੀ।
ਜੀ ਜੀ। ਜੀ।
ਮੈਂ ਥੋੜਾ ਘਬਰਾ ਗਈ, ਮੈਂ ਅੰਦਰ ਵੱਲ ਨੂੰ ਗਈ ਹਾਂ ਔਰ ਅਲਮਾਰੀਆਂ ਬਿਖਰੀਆਂ ਪਈਆਂ, ਲੋਕਰ ਖੁੱਲੇ ਹੋਏ, ਸਾਰਾ ਸਮਾਨ ਪਿੱਛੋਂ ਗਾਇਬ ਸੀ, ਕੈਸ਼ ਸੀ, ਗੋਲਡ ਸੀ।
ਜੀ। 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 ਜੀ।
ਸਭ ਗਾਇਬ ਔਰ ਐਲਈਡੀ ਗਾਇਬ।
ਜੀ, ਕੋਈ ਕੋਈ ਸੀਸੀਟੀਵੀ ਕੈਮਰੇ ਵਗੈਰਾ ਲੱਗੇ ਘਰ ਦੇ ਵਿੱਚ?
ਬਾਕੀ ਹੁਣ ਪਤਾ ਨਹੀਂ। ਹਾਂਜੀ, ਉਹ ਨੇਬਰਸ ਦੇ ਲੱਗੇ ਹੋਏ ਆ ਸਾਡੇ।
ਅੱਛਾ, ਘਰ ਦੇ ਵਿੱਚ ਨਹੀਂ ਆਪਣੇ ਲੱਗੇ।
ਨਹੀਂ ਸਾਡੇ।
ਕਿੱਦਾਂ ਦੇਖ ਰਹੇ ਹੋ ਜਿਹੜੀ ਦਿਨ ਦਿਹਾੜੇ ਦੀ ਚੋਰੀ ਦੀ ਵਾਰਦਾਤਾਂ ਦਿਨੋਂ ਦਿਨ ਵੱਧਦੀਆਂ ਆ ਰਹੀਆਂ ਤੇ ਘਰੋਂ ਨਿਕਲਣਾ, ਇੱਕ ਘਰੋਂ ਜਾਣਾ ਬਹੁਤ ਮੁਸ਼ਕਲ ਹੋਇਆ ਪਿਆ ਵਾ।
ਸੇਫਟੀ ਨਹੀਂ ਹੈ। ਬਹੁਤ ਮੁਸ਼ਕਿਲ, ਬਹੁਤ ਮੁਸ਼ਕਿਲ ਹੋ ਗਿਆ ਹੈ, ਬਹੁਤ ਜ਼ਿਆਦਾ।
ਚੋਰਾਂ ਦੇ ਹੌਸਲੇ ਕਾਫੀ ਵਧੇ ਪਏ ਨੇ। ਉਹਨਾਂ ਨੂੰ ਕੋਈ ਪੁਲਿਸ ਪ੍ਰਸ਼ਾਸਨ ਦਾ ਕੋਈ ਰੋ ਮਤਲਬ ਕਿ ਖੌ- ਖੌਫ ਨਹੀਂ ਹੈਗਾ।
ਇਹ ਹੁਣ ਸਰਕਾਰ ਨੂੰ ਦੇਖਣਾ ਚਾਹੀਦਾ ਹੈ।
ਜੀ, ਕੀ ਮੰਗ ਮੰਗਦੇ ਹੋ ਪ੍ਰਸ਼ਾਸਨ ਤੋਂ ਕੀ ਤੁਸੀਂ?
ਇਹੀ ਕਿ ਹੁਣ ਸਾਡੀ ਸੇਫਟੀ ਥੋੜਾ ਦੇਖਿਆ ਜਾਏ, ਸੇਫਟੀ ਵੱਲ ਵੀ ਧਿਆਨ ਦਿੱਤਾ ਜਾਏ।
ਜੀ।
ਕਾਮਨ ਪੀਪਲ ਆ ਅਸੀਂ, ਅਸੀਂ ਵੋਟ ਪਾਈਏ।
ਜੀ। ਜੀ, ਮਤਲਬ ਕਿ ਰਿਹਾਇਸ਼ੀ ਏਰੀਆ ਵਾ, ਰਿਹਾਇਸ਼ੀ ਏਰੀਆ ਦੇ ਵਿੱਚ ਵੀ ਜਿਹੜੀ ਚੋਰੀ ਦੀ ਵਾਰਦਾਤ ਦਿੱਤੀ ਅੰਜਾਮ ਦਿੱਤਾ ਗਿਆ ਤੇ ਚੋਰ ਜਿਹੜੇ ਕਿ ਉਹ ਇੱਕ ਬਾਰੀ ਤੋੜ ਕੇ ਅੰਦਰ ਵੜੇ ਨੇ।
ਔਰ ਦਿਨ ਦੇ ਟਾਈਮ।
ਦਿਨ ਦੇ ਦਿਨ ਦਿਹਾੜੇ ਦੇ ਟਾਈਮ ਦੇ ਵਿੱਚ ਵੀ ਜਿਹੜੇ ਕਿ ਪ੍ਰਸ਼ਾਸਨ ਵੱਲੋਂ ਕੋਈ ਪੁਖਤਾ ਪ੍ਰਬੰਧ ਜਿਹੜੇ ਮੈਨੂੰ ਲੱਗਦਾ ਨਹੀਂ ਇਹ ਕੀਤੇ ਜਾ ਰਹੇ।
ਇਹ ਹੁਣ ਪ੍ਰਸ਼ਾਸਨ ਨੂੰ ਪਤਾ ਹੋਏਗਾ।
ਕੰਪਲੇਂਟ ਆਈ ਆ।
ਕੀ ਗੱਲਬਾਤ ਹੋਈ ਸੀ ਤੇਰੇ ਘਰ ਦੇ ਵਿੱਚ?
ਤਿੰਨ ਵਜੇ ਤੋਂ ਬਾਅਦ ਉਹ ਘਰ ਤੋਂ ਗਏ ਆ।
ਹੂੰ।
ਸੱਤ ਵਜੇ ਦੇ ਦਰਮਿਆਨ, ਤਿੰਨ ਤੋਂ ਲੈ ਕੇ ਸੱਤ ਵਜੇ ਦੇ ਦਰਮਿਆਨ, ਹਾਂ, ਕੋਈ ਅਨਨੋਨ ਪਰਸਨ ਆਏ ਆ।
ਮੈਂ ਤਿੰਨ ਤੋਂ ਸੱਤ ਵਜੇ ਦੇ ਵਿੱਚ, ਹਾਂ ਜੀ।
ਹਾਲੇ ਉਹਨਾਂ ਬਾਰੇ ਟਰੇਸ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ। ਜਦੋਂ ਟਰੇਸ ਹੋਊਗਾ ਤਾਂ ਅਸੀਂ ਤੁਹਾਨੂੰ ਦੱਸ ਦਾਂਗੇ।
ਸਰ, ਕੈਮਰੇ ਲੱਗੇ, ਖੰਗਾਲੇ ਗਏ ਆ ਕੈਮਰੇ?
ਸਰ, ਥਾਣਾ ਕਿਹੜਾ ਸਰ, ਮੈਨੂੰ ਦੱਸ ਦਿਓ।
ਸਰ, ਥਾਣਾ ਕਿਹੜਾ ਆਪਣਾ? ਥਾਣਾ ਕਿਹੜਾ?
ਸਰ, ਨਾਮ ਆਪਣਾ ਦੱਸਿਓ, ਨਾਮ ਕੀ ਹੈ ਜੀ ਆਪਣਾ?
ਉਹ ਦੱਸ ਦਿਓ।
ਸਰ, ਨਾਮ ਦੱਸ ਦਿਓ ਆਪਣਾ ਕੀ ਹੈ?
ਐਸ ਰਜਿੰਦਰ ਕੁਮਾਰ।
ਹਾਂਜੀ।
ਐਸ ਰਜਿੰਦਰ ਕੁਮਾਰ।